ਚਲੇ ਦੇਤੇ ਇੱਕ ਮੈਂ ਛੋਟੀ ਜਿਹੀਆਂ ਗਾਥਾ ਤੁਹਾਨੂੰ ਸਰਵਨ ਕਰਾਵਾਂ ਇਹਥੇ ਦੀ ਗੱਲ ਹੈ 2.5 ਹਜ਼ਾਰ ਸਾਲ ਪੁਰਾਣੀ ਯੂਨਾਨ ਇਹਥੇਂ ਸ਼ਹਿਰ ਸਮੁੰਦਰ ਦੇ ਤੱਟ ਤੇ ਸੁਕਰਾਟ ਤੈਲ ਰਿਆ ਸੀ ਸ਼ਾਮ ਦੇ ਸਮੇਂ ਰੋਣ ਦੀ ਆਵਾਜ਼ ਪਈ ਕਿਸੇ ਬੱਚੇ ਦੀ ਕੰਨਾ ਦੇ ਮਹਾਪੁਰਖਾਂ ਦੇ ਹਿਰਦੇ ਬੜੇ ਕੋਮਲ ਹੁੰਦੇ ਨੇ ਜਦੋਂ ਆਵਾਜ਼ ਆਈ ਉਧਰ ਚਲੇ ਗਏ ਬੱਚਾ ਰੋ ਰਿਹਾ ਸੀ ਉਹਦੇ ਸਿਰ ਤੇ ਹੱਥ ਰੱਖ ਕੇ ਕਹਿਣ ਲੱਗੇ ਬੇਟਾ ਕਿਉਂ ਰੋ ਰਹੇ ਹੈ ਉਹਦੇ ਹੱਥੇ ਚ ਪਿਆਲਾ ਸੀ ਕਹਿੰਦਾ ਬਹੁਤ ਧੇਰ ਦਾ ਇਸ ਸਮੁੰਦਰ ਨੂੰ ਮੈਂ ਪਿਆਲੇ ਚ ਭਰਨਾ ਚਾਹਦਾ ਮੇਰੇ ਪਿਆਲੇ ਚ ਆ ਜਾਵੇ ਪਰ ਮੈਂ ਥੱਕ ਗਿਆ ਇਹ ਆਂਦਾ ਹੀ ਨਹੀਂ ਮੇਰੇ ਪਿਆਲੇ ਬਚ ਜਾਂਦਾ ਕਹਿੰਦੇ ਸੋਕਰਤ ਰੋਣ ਲੱਗ ਪੇ हे प्रभु तू इस बच्चे तो मेनू अकल दिलाणी सी वा कई सागर प्याले च नहीं आवेगा नहीं आवेगा नहीं आवे इंज बोलि गए नहीं आवेगा नहीं आवे हे प्रभु तू इतना महान मेरी अकल इक निक काढ जे यहां पे आ गया इस सागर प्याले च नहीं आवेगा नहीं आवेगा इंज बोलि गए फिर बच्चे ने सुनया मेनू कह रहेया ਆਵੇਂ ਸੁਗਰਾ ਤੇ ਆਪਣੀ ਧਨ ਦੇ ਚ ਮਸਤ ਸੰ ਤੇ ਸਾਗਰ ਪਿਆਲੇ ਚ ਨਹੀਂ ਆਏ ਨਹੀਂ ਆਏ ਨਹੀਂ ਆਏ ਬੱਚੇ ਨੇ ਵੀ ਸੁਣ ਲਿਆ ਵਾ ਕਈਏ ਸਾਗਰ ਪਿਆਲੇ ਚ ਨਹੀਂ ਆਏ ਉਹਨੇ ਪਤਾ ਕੀ ਕੀਤਾ ਸਮੁੰਦਰ ਦੇ ਨੇੜੇ ਜਾ ਕੇ ਨਾ ਪਿਆਲਾ ਚੁੱਕ ਕੇ ਮਾਰਿਆ ਸਮੁੰਦਰ ਦੇ ਆਹ ਆਖਿਆ ਜਾ ਸਾਗਰ ਮੇਰੇ ਪਿਆਲੇ ਚ ਨਹੀਂ ਆਂਦਾ ਤੇ ਨਾ ਸਹੀ ਮੇਰਾ ਪਿਆਲਾ ਤੇ ਤੇਰੇ ਵਿੱਚ ਆ ਸਕਦਾ ਬੋਲ ਕਹਿੰਦੇ ਨੇ ਇਹ 90 ਸਾਲ ਦਾ ਬੁੱਢਾ ਸੁਖਰਾ ਉਸ 4-5 ਸਾਲ ਦੇ ਬੱਚੇ ਦੀ ਪੈਰੀ ਪੈ ਗਿਆ ਆਖਿਆ بڑے بڑے ਗ੍ਰੰਥ ਪੜ੍ਹ ਕੇ ਇਹ ਰਾਜ਼ ਨਹੀਂ ਲੱਭਿਆ ਤੇਰੇ ਨਾ ਤੋਤਲੇ ਬੋਲਾਂ ਤੋਂ ਰਾਜ਼ ਲੱਭਦੇ ਸਾਰੇ ਦਾ ਸਾਰਾ ਪ੍ਰਮਾਤਮਾ ਤੇ ਮੇਰੇ ਵਿੱਚ ਪ੍ਰਗਟ ਨਹੀਂ ਹੋ ਸਕਦਾ ਪਰ ਮੈਂ ਸਾਰੇ ਦਾ ਸਾਰਾ ਉਸ ਵਿੱਚ ਲੀਨ ਹੋ ਸਕਦਾ